ਐਂ ਕਹਿ ਸਕਦੇ ਆ ਵੀ ਇਸ ਵੈਬ ਸੀਰੀਜ਼ ਤੋਂ ਬਾਅਦ ਹੁਣ ਪਰਮੀਸ਼ ਦੀ ਬਾਲੀਵੁੱਡ ਦੇ ਵਿੱਚ ਐਂਟਰੀ ਹੋ ਗਈ।
ਉਸ ਟਾਈਮ ਦੇ ਉੱਤੇ ਮੈਂ ਆਲਰੇਡੀ ਥੋੜਾ ਕਨਫਿਊਜ਼ਡ ਜਿਹਾ ਸੀ, ਕਿਉਂਕਿ ਮੈਂ ਹੈਪੀ ਨਹੀਂ ਸੀ ਜਿਹੜੀਆਂ ਮੈਂ ਫਿਲਮਾਂ ਕਰ ਰਿਹਾ ਸੀ। ਮੈਨੂੰ ਇਹ ਲੱਗ ਰਿਹਾ ਸੀ ਕਿ ਯਾਰ ਇਨਕੰਪਲੀਟ ਸਕਰੀਨ ਪਲੇ ਨੇ, ਨਾ ਹੀ ਕੰਮ ਕਰਨ ਦਾ ਮਨ ਕਰਦਾ। ਜੇ ਗੈਂਗਸਟਰ 10 ਗੈਂਗਸਟਰ ਨੇ ਤਾਂ ਉਹਦੇ ਵਿੱਚ ਕੋਈ ਚਾਈਨਾ ਦਾ ਵੀ ਹੈ, ਕੋਈ ਵੀਅਤਨਾਮ ਦਾ ਵੀ ਹੈ, ਕੋਈ ਪੰਜਾਬ ਦਾ ਵੀ ਹੈ, ਉਹ ਤਾਂ ਗਰੁੱਪ ਆਫ ਪੀਪਲ ਨੇ, ਹਨਾ?
ਹਾਂ ਹਾਂ ਹੂੰ
ਤੇ ਇੱਕ ਬੰਦਾ ਇੱਕ ਪੂਰੇ ਕਮਿਊਨਿਟੀ ਨੂੰ ਥੋੜੀ ਰੈਪਰੈਜ਼ੈਂਟ ਕਰਦਾ। ਜਿਵੇਂ ਆਪਾਂ ਕਹਿੰਦੇ ਆ ਨਾ ਜੀ, ਇੱਕ ਵਰਲਡ ਹੈ, ਇੱਕ ਅੰਡਰਵਰਲਡ ਹੈ, ਇੱਕ ਟੈਕਸਟ ਹੈ, ਇੱਕ ਸਬ ਟੈਕਸਟ ਹੈ, ਉਵੇਂ ਕੈਨੇਡਾ ਤੇ Kanneda, ਮਤਲਬ ਉਹ Kanneda ਦਾ ਇੱਕ ਅੰਡਰਵਰਲਡ ਦਿਖਾਉਣਾ ਚਾਹੁੰਦੇ ਸੀਗੇ।
ਹੂੰ ਜੀ।
ਪਰ ਜਦੋਂ ਉੱਥੇ ਗਿਆ, ਉਹਨਾਂ ਨੇ ਕਿਹਾ ਕਿ ਜੀ ਮੁੰਡਾ ਸਕੂਲ ਕਾਲਜ ਦਾ ਏਜ ਦਾ ਮੁੰਡਾ ਤੇ ਅਸੀਂ ਚਾਹੁੰਦੇ ਸ਼ੇਵ ਕਰੇ ਬਿਲਕੁਲ।
ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਜੀ ਕਿ ਸ਼ੇਵ ਤਾਂ ਨਹੀਂ ਮੈਂ ਕਰਨਾ ਚਾਹੁੰਦਾ, ਮੇਰੇ ਫੈਨਸ ਨੇ, ਲੋਕ ਮੈਨੂੰ ਜਾਣਦੇ ਨੇ ਦਾੜੀ ਕਰਕੇ। ਅੱਛਾ, ਮੈਨੂੰ ਐ ਲੱਗਿਆ ਕਿ ਮੈਂ ਸ਼ੇਵ ਕਰਾਤੀ, ਮੈਨੂੰ ਕੋਈ ਪਛਾਣੂਗਾ ਨਹੀਂ। ਅਸੀਂ ਲੰਡਨ ਸ਼ੂਟ ਕਰ ਰਹੇ ਸੀ, ਚਾਹ ਪੀਣ ਕਿਤੇ ਚਲੇ ਗਏ। ਕਿ ਮੈਂ ਸੋਚਿਆ ਕਿ ਚੱਲ ਵਧੀਆ ਕਿ ਹੁਣ 1-1.5 ਮਹੀਨਾ ਐਂ ਫਿਰਿਆ ਤੁਰਿਆ ਕਰਾਂਗੇ। ਮੈਂ ਕਿਹਾ ਜਾਣ ਸਾਰ ਹੀ ਮੈਨੂੰ ਕਾਫੀ ਵਾਲਾ ਬੰਦਾ ਕਹਿੰਦਾ, ਭਾਜੀ ਤੁਸੀਂ ਸ਼ੇਵ ਕਰਾਤੀ।
ਵੈਸੇ ਤਾਂ ਜਿਹੜੇ ਆਪਣੇ ਉੱਥੇ ਦੇਸੀ ਲੋਕ ਨੇ ਜਿਨ੍ਹਾਂ ਨੇ ਇਹ ਵੈਬ ਸੀਰੀਜ਼ ਦੇਖ ਲਈ ਆ, ਉਹ ਤਾਂ ਬੜਾ ਮਾਣ ਜਿਹਾ ਮਹਿਸੂਸ ਕਰ ਰਹੇ ਨੇ ਕਿ ਇਹ ਸ਼ੁਕਰ ਆ ਵੀ ਸਾਡੇ ਦੇਸੀਆਂ ਦੇ ਵੀ ਕੋਈ ਘੈਂਟ ਜਿਹੀ ਚੀਜ਼ ਆਈ ਆ। ਅੱਛਾ, ਇਹਦੇ ਵਿੱਚ ਬਾਈ ਜੀ ਇਹ ਵੀ ਗੱਲ ਆ ਜਾਂਦੀ, ਕਈ ਵਾਰੀ ਤਾਂ ਬੰਦੇ ਕਹਿ ਦਿੰਦੇ ਆ ਵੀ ਕਿਤੇ ਦੇਸੀਆਂ ਦਾ ਮਜ਼ਾਕ ਜਾਂ ਫਿਰ ਇਹਨੂੰ ਗਲਤ ਤੇ ਨਹੀਂ ਇਹਨੂੰ ਠਹਿਰਾਇਆ ਵੀ ਦੇਸੀਆਂ ਨੂੰ, ਦੇਸੀ ਇੱਦਾਂ ਦੇ ਹੈ ਨਹੀਂ।
ਹੂੰ ਹੂੰ ਬਾਕੀ ਵੀਰੇ ਸਾਡੇ ਘਰੇ ਨਾ, ਮਤਲਬ ਮੈਂ ਕਲਾਕਾਰ ਹੈ ਨਹੀਂ, ਮੈਂ ਪਰਮੀਸ਼ ਹੀ ਹਾਂ ਤੇ ਸੁਖਨ ਸੁਖਨ ਹੀ ਆ।
ਹੂੰ
ਉਹਦੇ ਨਾਲ ਐਵੇਂ ਆ ਕਿ ਆਊਟਰ ਸਕਸੈਸ ਫੇਲੀਅਰ ਉਹ ਘਰ ਤੱਕ ਪਹੁੰਚਦੇ ਨਹੀਂ ਸਾਡੇ। ਬਹੁਤ ਲੰਬਾ ਸਫ਼ਰ ਰਿਹਾ, ਮੇਰੇ ਖਿਆਲ ਨਾਲ 2-2.5 ਸਾਲ ਪਹਿਲਾਂ ਸ਼ੂਟ ਹੋਈ ਸੀ ਤੇ ਬੜੇ ਪੇਸ਼ੈਂਟਲੀ ਅਸੀਂ ਵੇਟ ਕਰ ਰਹੇ ਸੀ, ਪਰ ਫਾਈਨਲੀ ਰਿਲੀਜ਼ ਹੋ ਗਈ।
ਹੂੰ
ਸੋ ਬਹੁਤ ਖੁਸ਼ੀ ਹੈ ਜੀ ਇਸ ਗੱਲ ਦੀ ਜੀ।
ਇਹਦੇ ਵਿੱਚ ਤਾਂ ਕਾਫੀ ਬਾਲੀਵੁੱਡ ਦੇ ਸੀਨੀਅਰ ਐਕਟਰ ਵੀ ਹੈਗੇ ਨੇ, ਫਿਲਮ ਦੇ ਪਿੱਛੇ ਵੀ, ਵੈਬ ਸੀਰੀਜ਼ ਦੇ ਪਿੱਛੇ ਬਹੁਤ ਜਾਣਿਆਂ ਨੇ ਕੰਮ ਕੀਤਾ।
ਹਾਂਜੀ ਜੀ।
ਉਹ ਸਬੱਬ ਕਿਵੇਂ ਬਣਿਆ ਉਹਨਾਂ ਦੇ ਨਾਲ ਮੁਲਾਕਾਤ ਦਾ?
ਬਾਈ ਜੀ, ਮੈਨੂੰ 2 ਸਾਲ ਪਹਿਲਾਂ ਆਡੀਸ਼ਨ ਆਇਆ ਸੀਗਾ ਫਿਲਮ ਦਾ, ਵੈਬ ਸੀਰੀਜ਼ ਦਾ।
ਅੱਛਾ।
ਉਦੋਂ ਮੈਨੂੰ ਨਹੀਂ ਸੀ ਪਤਾ ਕਿ ਮੇਰਾ ਮੇਨ ਕੈਰੈਕਟਰ ਹੈ ਤੇ ਇੰਨਾ ਵੱਡਾ ਪ੍ਰੋਡਕਸ਼ਨ ਹਾਊਸ ਆ, ਕਿਉਂਕਿ ਜਦੋਂ ਤੁਹਾਨੂੰ ਬੰਬੇ ਤੋਂ ਆਡੀਸ਼ਨਸ ਆਉਂਦੇ ਨੇ, ਉਹ ਤੁਹਾਨੂੰ ਪ੍ਰੋਡਕਸ਼ਨ ਹਾਊਸ ਦੀ ਇੰਨੀ ਜ਼ਿਆਦਾ ਡਿਟੇਲ ਨਹੀਂ ਦੱਸਦੇ।
ਹੂੰ ਹੂੰ
ਉਹ ਤੁਹਾਨੂੰ ਬਸ ਇੱਕ ਸੀਨ ਭੇਜ ਦਿੰਦੇ ਨੇ, ਉਹ ਸੀਨ ਕਰਕੇ ਭੇਜ ਦਿੰਦੇ ਹੋ ਤੇ ਜੇ ਉਹਨੂੰ ਸਹੀ ਲੱਗਦਾ ਫਿਰ ਉਹ ਤੁਹਾਡੇ ਨਾਲ ਜ਼ਿਆਦਾ ਡਿਸਕਸ਼ਨ ਕਰਦੇ ਨੇ।
ਹੂੰ
ਮੈਂ ਆਡੀਸ਼ਨ ਦਿੱਤਾ, ਆਡੀਸ਼ਨ ਦੇ ਕੇ ਉਹਨਾਂ ਨੂੰ ਭੇਜਤਾ। ਜਦੋਂ ਚੰਦਨ ਸਰ ਹੋਰਾਂ ਦੀ ਕਾਲ ਆਈ ਕਿ ਜੀ ਤੁਹਾਡਾ ਆਡੀਸ਼ਨ ਵਧੀਆ ਲੱਗਿਆ, ਤੁਸੀਂ ਜ਼ੂਮ ਕਾਲ ਤੇ ਜਾਓ, ਉਦੋਂ ਮੈਨੂੰ ਸਕੇਲ ਪਤਾ ਲੱਗਿਆ ਕਿ ਕਿੰਨੀ ਵੱਡੀ ਪ੍ਰੋਡਕਸ਼ਨ ਹੈ, ਕੌਣ ਉਹਦੇ ਪਿੱਛੇ ਨੇ।
ਹੂੰ ਹੂੰ
ਉਹਨਾਂ ਨੇ ਮੈਨੂੰ ਉਦੋਂ ਦੱਸਿਆ ਕਿ ਪਿਛਲੇ 2 ਸਾਲ ਤੋਂ ਇਹ ਸਟੋਰੀ ਤੇ ਕੰਮ ਕਰ ਰਹੇ ਸੀ, ਸਾਲ ਡੇਢ ਤੋਂ ਉਹਦੇ ਆਡੀਸ਼ਨਸ ਚੱਲ ਰਹੇ ਸੀਗੇ।
ਹੂੰ
ਸੋ ਕਾਫੀ ਲੋਕਾਂ ਨੇ ਉਹਦੇ ਬਾਰੇ ਉਹਦੇ ਆਡੀਸ਼ਨਸ ਵੀ ਦਿੱਤੇ ਸੀ। ਸੋ ਫਾਈਨਲੀ ਜਦੋਂ ਮੇਰੀ ਝੋਲੀ ਪਿਆ ਇਹ ਰੋਲ ਤਾਂ ਮੈਂ ਕਾਫੀ ਐਕਸਾਈਟਡ ਸੀਗਾ।
ਹੂੰ ਹੂੰ
ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਬਾਲੀਵੁੱਡ ਇੱਕ ਪੰਜਾਬ ਓਰੀਐਂਟਡ, ਮਤਲਬ ਪੰਜਾਬ ਦੇ ਕੈਰੈਕਟਰਸ ਕਹਿ ਸਕਦੇ ਹੋ, ਪੰਜਾਬ ਦੀ ਬੈਕ ਸਟੋਰੀ ਵਾਲਾ ਇੱਕ ਸ਼ੋਅ ਬਣ ਰਿਹਾ ਤੇ ਉਹਨਾਂ ਨੇ ਰੀਚ ਆਊਟ ਮੈਨੂੰ ਕੀਤਾ।
ਹੂੰ ਹੂੰ
ਸੋ ਮੈਨੂੰ ਇਹ ਪੰਜਾਬ ਨੂੰ ਰੈਪਰੈਜ਼ੈਂਟ ਕਰਨਾ ਵਧੀਆ ਲੱਗਿਆ।
ਹੂੰ
ਫਿਲਮ ਸ਼ੋਅ ਆਪਣਾ ਕੀ ਕਹਿੰਦੇ ਨੇ, 100 ਕੁ ਦਿਨ ਦਾ ਸ਼ੂਟ ਸੀਗਾ, ਸੋ ਉਹਦੀ ਪੋਸਟ ਪ੍ਰੋਡਕਸ਼ਨ, ਰਿਲੀਜ਼ਿੰਗ ਨੂੰ ਸਮਾਂ ਬਹੁਤ ਲੱਗ ਗਿਆ, ਸੋ ਬੜੇ ਪੇਸ਼ੈਂਟਲੀ ਵੇਟ ਕੀਤੀ ਹੈ ਜੀ।
ਅੱਛਾ। ਹੂੰ। ਅੱਛਾ, ਬੰਬੇ ਵਾਲੇ ਤਾਂ, ਸ਼ਹਿਰਾਂ ਵਾਲੇ ਆਮ ਤੌਰ ਤੇ ਤਾਂ ਕੈਨੇਡਾ ਨੂੰ ਕੈਨੇਡਾ ਹੀ ਕਹਿੰਦੇ ਨੇ, ਆਪਾਂ ਹੀ ਕਹਿੰਦੇ ਆ ਕੈਨੇਡਾ।
ਹਾਂਜੀ, Kanneda.
ਇਹ ਫਿਰ ਕੈਨੇਡਾ ਸ਼ਬਦ ਉਹਨਾਂ ਨੇ ਹੀ ਰੱਖਿਆ ਕਿ ਜਾਂ ਆਪਾਂ ਵੀ ਥੋੜਾ ਬਹੁਤਾ?
ਇਹ ਵੀਰੇ ਪਹਿਲਾਂ ਟਾਈਟਲ ਸੀ ਇਹਦਾ ਕੈਨੇਡਾ ਹੀ, ਤੇ ਅਸਲ 'ਚ ਜਿਵੇਂ ਆਪਾਂ ਕਹਿੰਦੇ ਆ ਨਾ ਜੀ, ਇੱਕ ਵਰਲਡ ਹੈ, ਇੱਕ ਅੰਡਰ ਵਰਲਡ ਹੈ, ਇੱਕ ਟੈਕਸਟ ਹੈ, ਇੱਕ ਸਬ ਟੈਕਸਟ ਹੈ, ਉਵੇਂ ਕੈਨੇਡਾ ਤੇ ਕੈਨੇਡਾ, ਮਤਲਬ ਉਹ ਕੈਨੇਡਾ ਦਾ ਇੱਕ ਅੰਡਰਵਰਲਡ ਦਿਖਾਉਣਾ ਚਾਹੁੰਦੇ ਸੀਗੇ ਕਿ ਜੇ ਮਤਲਬ ਜਿਵੇਂ ਆਪਾਂ ਮਤਲਬ ਜਿਵੇਂ ਸਬ ਟੈਕਸਟ ਹੁੰਦਾ ਕਿ ਆਪਾਂ ਤੁਸੀਂ ਸਮਝ ਲਓ ਮੈਂ ਕਹਿਣਾ ਚਾਹੁੰਦਾ।
ਅੱਛਾ। ਹੂੰ। ਜੀ। ਅੱਛਾ। ਜੀ ਜੀ ਜੀ।
ਸੋ ਮਤਲਬ ਤੇ ਆਹ ਗੱਲ ਵੀ ਸੀ ਕਿ ਆਪਾਂ ਸਾਰਿਆਂ ਨੂੰ ਕੈਨੇਡਾ ਕਹਿੰਦੇ ਆ, ਤੇ ਕਿਵੇਂ ਇੱਕ ਬੰਦਾ ਕੈਨੇਡਾ ਜਾਂਦਾ ਤੇ ਫਿਰ ਕੈਨੇਡਾ 'ਚ ਧੱਕ ਪਾ ਦਿੰਦਾ।
ਹਾਂ। ਹੂੰ।
ਸੋ ਬੇਸਿਕਲੀ ਉਹ ਕਰੈਕਟਰ ਬੜਾ ਸਟਰੋਂਗ ਸੀ ਤੇ ਉਹਦੇ ਲਈ ਮਤਲਬ ਕੈਨੇਡਾ ਨੂੰ ਕਿਵੇਂ ਉਹਨੇ ਹੈਡ ਔਨ ਲਿਆ, ਤੇ ਉਹ ਕਹਿੰਦਾ ਕਿ ਓਕੇ, ਹੁਣ ਇਹ ਮੇਰਾ ਸ਼ਹਿਰ ਹੈ, ਹੁਣ ਇਹਨੂੰ ਮੈਂ ਰਨ ਕਰੂੰਗਾ ਬੇਸਿਕਲੀ।
ਹਾਂ। ਹਾਂ। ਹੂੰ। ਇਹਦੇ ਵਿੱਚ ਫਿਰ ਰੀਅਲ ਲਾਈਫ ਸਟੋਰੀਜ਼ ਵੀ ਸਰਚ ਕੀਤੀਆਂ ਹੋਣਗੀਆਂ?
ਵੀਰੇ, ਜਿਵੇਂ ਮੈਂ ਇੱਕ ਹੋਰ ਇੰਟਰਵਿਊ 'ਚ ਗੱਲ ਕੀਤੀ ਸੀ ਕਿ ਜਿੱਦਾਂ ਜਿਵੇਂ ਅਵੈਂਜਰਸ ਫਿਲਮ ਆਉਂਦੀ ਹੈ ਤੇ ਆਪਾਂ ਕਹਿੰਦੇ ਕਿ ਏਲੀਅਨਸ ਨਿਊਯਾਰਕ 'ਚ ਆ ਗਏ ਤੇ ਬਿਲਡਿੰਗ ਢਾਤੀ, ਤਾਂ ਉਹ ਅਸਲੀ ਕਹਾਣੀ ਤਾਂ ਨਹੀਂ ਹੈਗੀ, ਪਰ ਉਹ ਕਿਉਂਕਿ ਜਦੋਂ ਏਲੀਅਨਸ ਨਿਊਯਾਰਕ ਆਉਂਦੇ ਨੇ ਤੇ ਜਦੋਂ ਆਪਾਂ ਸੀਨ ਦੇਖਦੇ ਹਾਂ ਤੇ ਉਧਰ ਨਿਊਯਾਰਕ ਵਰਡ ਬੋਲਿਆ ਜਾਂਦਾ, ਤਾਂ ਉਹ ਰੀਅਲ ਲੱਗਣ ਲੱਗ ਜਾਂਦਾ।
ਜੀ। ਹੂੰ। ਹਾਂ।
ਤਾਂ ਇਹ ਬੇਸਡ ਹੈਗੀ ਆ ਜੀ ਅਰਲੀ 90s, late 80s, ਤਾਂ ਉਸ ਟਾਈਮ ਦੇ ਜਿਹੋ ਜਿਹੇ ਸਿਨੈਰੀਓ ਹੁੰਦੇ ਸੀ, ਜਿਹੋ ਜਿਹੀਆਂ ਗੱਲਾਂ ਬਾਤਾਂ, ਜਿਹੋ ਜਿਹਾ ਮਾਹੌਲ ਸੀਗਾ, ਉਹਨੂੰ ਥੋੜਾ ਫਿਲਮ ਕੀ ਵਰਡ ਯੂਜ਼ ਕਰ ਸਕਦੇ ਹਾਂ, ਉਹਨੂੰ ਥੋੜਾ ਮਤਲਬ ਟਵੀਕ ਕਰਕੇ, ਉਹ ਚੀਜ਼ਾਂ ਤੋਂ ਇਨਸਪੀਰੇਸ਼ਨ ਲੈ ਕੇ ਉਹ ਕ੍ਰੀਏਟ ਕੀਤਾ ਗਿਆ ਤਾਂ ਕਿ ਥੋੜਾ ਜ਼ਿਆਦਾ ਰੀਅਲ ਲੱਗੇ।
okay. ਹੂੰ। ਹੂੰ।
ਜਿਵੇਂ ਆਪਾਂ ਮਿਰਜ਼ਾਪੁਰ ਦੇ ਵਿੱਚ ਅਸਲ 'ਚ ਥੋੜੀ ਕੱਟੇ ਬਣਦੇ ਨੇ, ਪਰ ਜਦੋਂ ਆਪਾਂ ਮਿਰਜ਼ਾਪੁਰ ਦੇਖਦੇ ਹਾਂ ਤਾਂ ਐਂ ਲੱਗਦਾ ਇੱਕ ਸ਼ਹਿਰ ਹੈ, ਅੱਛਾ ਇਹੋ ਜਿਹਾ ਇਹੋ ਜਿਹਾ ਕਲਚਰ ਹੈ, ਤਾਂ ਰੀਅਲ ਲੱਗਣ ਲੱਗ ਜਾਂਦਾ।
ਹੂੰ। ਹਾਂ। ਹੂੰ। <chuckles> ਜੀ।
ਕਿਉਂਕਿ ਫਿਲਮ ਦੇ ਵਿੱਚ ਮੈਨੂੰ ਲੱਗਦਾ ਇੰਨੀ ਡਿਟੇਲਿੰਗ ਦੀ ਲੋੜ ਨਹੀਂ ਹੁੰਦੀ, ਕਿਉਂਕਿ ਉਹ ਛੋਟਾ ਕੀ ਕਹਿੰਦੇ ਨੇ ਸਕਰੀਨ ਪਲੇ ਹੁੰਦਾ 1.5, 2, 2.5 ਘੰਟਿਆਂ ਦਾ।
ਹਾਂ। ਜੀ।
ਸ਼ੋਅ ਹੁਣ ਇੰਨਾ ਜ਼ਿਆਦਾ ਲੰਬਾ ਹੈ, ਤਾਂ ਉਹ ਲੰਬੇ ਸ਼ੋਅ ਦੇ ਵਿੱਚ ਜਿੰਨੀਆਂ ਲੇਅਰਸ ਜ਼ਿਆਦਾ ਐਡ ਹੋਈ ਜਾਂਦੀਆਂ ਨੇ, ਓਨਾ ਆਪਾਂ ਨੂੰ ਦੇਖਣ 'ਚ ਸਵਾਦ ਆਉਣ ਲੱਗ ਜਾਂਦਾ।
ਹੂੰ। ਹਾਂ। ਮੈਂ ਟ੍ਰੇਲਰ ਦੇ ਥੱਲੇ ਕਮੈਂਟ ਪੜ੍ਹ ਰਿਹਾ ਸੀਗਾ, 90% ਕਮੈਂਟ ਜਿਹੜੇ ਆ ਉਹ ਤਾਰੀਫ ਕਰ ਰਹੇ ਨੇ। ਇਹਦੇ ਵਿੱਚ ਇਹ ਵੀ ਜ਼ਿਕਰ ਆ ਰਿਹਾ, ਕਹਿੰਦੇ ਬਿੰਦੀ ਜੌਹਲ, <chuckles> ਤੁਹਾਡੀ ਸੇਮ ਲੁੱਕ ਥੋੜੀ ਜਿਹੀ ਆਈ ਆ ਉਹਦੇ ਵਿੱਚ ਕੁਝ।
ਹਾਂਜੀ ਹਾਂ, ਕਿਉਂਕਿ ਉਹਦੀ ਲੁੱਕ ਸਾਰੀ ਉਹੋ ਜੀ। ਕਿਉਂਕਿ ਵੀਰੇ 90s ਦੇ ਟਾਈਮ ਦੇ ਵਿੱਚ ਆਪਾਂ ਜਦੋਂ ਕੋਈ ਇਨਸਪੀਰੇਸ਼ਨ ਲੱਭਦੇ ਹਾਂ ਕੋਈ ਸਟਰੋਂਗ ਕੈਰੈਕਟਰ ਦੀ, ਜਾਂ ਜਿਵੇਂ ਮੰਨ ਲਓ ਜੇ ਤੁਸੀਂ ਆਪਾਂ ਹਿਪ ਹੌਪ ਦੇ ਵਿੱਚ ਕੋਈ ਗਾਣਾ, ਜਿਵੇਂ ਹੁਣ ਇਹ 'ਚ 5 ਗਾਣੇ ਨੇ ਐਲਬਮ ਦੇ ਵਿੱਚ, ਤਾਂ ਉਸ ਟਾਈਮ ਦਾ ਜਿਵੇਂ ਗੈਂਗਸਟਰ ਰੈਪ ਜਿਹੋ ਜਿਹਾ ਹੁੰਦਾ ਸੀ, ਉਹੋ ਜਿਹੀਆਂ ਬੀਟਸ ਜਿਹੋ ਜਿਹੀਆਂ ਹੁੰਦੀਆਂ, ਤਾਂ ਤੁਹਾਨੂੰ ਉਸ ਦੌਰ ਦੇ ਸਟਰੋਂਗ ਇਨਫਲੂਐਂਸਸ ਚਾਹੀਦੇ ਹੁੰਦੇ ਨੇ, ਸਟਰੋਂਗ ਰੈਫਰੈਂਸਿੰਗ ਪੁਆਇੰਟਸ ਚਾਹੀਦੇ ਹੁੰਦੇ ਨੇ, ਤਾਂ ਕਿ ਇੱਕ ਤਾਂ ਉਹ ਠੋਸ ਨੇ, ਤੁਹਾਨੂੰ ਪਤਾ ਕਿ ਉਸ ਟਾਈਮ 'ਤੇ ਇਹੋ ਜਿਹਾ ਮਿਊਜ਼ਿਕ ਸੀ, ਇਹੋ ਜਿਹੀਆਂ ਬੀਟਾਂ ਸੀ।
ਹੂੰ। ਹਾਂ। ਹੂੰ। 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 ਹੂੰ।
ਇੱਕ ਤਾਂ ਤੁਸੀਂ ਔਥੈਂਟਿਕ ਚੀਜ਼ਾਂ ਦੇ ਨੇੜੇ ਚਲੇ ਜਾਂਦੇ ਹੋ।
ਹਾਂ।
ਦੂਜਾ ਤੁਹਾਨੂੰ ਪਤਾ ਤੋਂ ਸਟਰੋਂਗ ਸਰਟਨ ਪਰਸਨੈਲਿਟੀਆਂ ਹੁੰਦੀਆਂ ਸੀ ਜਾਂ ਉਹੋ ਜਿਹੇ ਰੈਪਰ ਹੁੰਦੇ ਸੀਗੇ, ਤਾਂ ਜਦੋਂ ਤੁਸੀਂ ਉਹੋ ਜਿਹਾ ਇੱਕ ਕੰਟੈਕਸਟ ਦੇ ਦਿੰਦੇ ਹੋ ਤਾਂ ਲੋਕਾਂ ਨੂੰ ਉਹ ਚੀਜ਼ ਰੀਅਲ ਲੱਗਦੀ ਆ, ਉਹਦੇ ਨਾਲ ਉਹ ਦੇਖਣ ਦਾ ਉਹਨਾਂ ਨੂੰ ਇੱਕ ਸਟਰੋਂਗ ਪੁਆਇੰਟਸ ਮਿਲ ਜਾਂਦੇ ਨੇ, ਜਿਹਦੇ ਨਾਲ ਉਹ ਚੀਜ਼ ਥੋੜੀ ਜਿਹੀ ਉਹਨਾਂ ਨੂੰ ਦੇਖਣ 'ਚ ਜ਼ਿਆਦਾ ਚੰਗੀ ਲੱਗਦੀ ਹੈ।
ਹੂੰ। ਹਾਂ। ਐ ਬਈ ਉਦਾਂ ਹੈ ਤਾਂ ਨਹੀਂ ਬਿੰਦੀ ਜੌਹਲ ਦੀ ਲਾਈਫ ਤੇ?
ਨਹੀਂ, ਬਿੰਦੀ ਜੌਹਲ ਦੀ, ਕਿਉਂਕਿ ਇਹ ਮੁੰਡਾ ਰੈਪਰ ਹੈ, ਇਹ ਇੱਕ ਰੈਪਰ ਦੀ ਸਟੋਰੀ ਹੈ, ਇਹਦਾ ਕਲਾਈਮੈਕਸ ਬਿਲਕੁਲ ਹੀ ਡਿਫਰੈਂਟ ਹੈ।
ਅੱਛਾ। ਹੂੰ।
ਮਤਲਬ ਤੁਸੀਂ ਜਦੋਂ ਦੇਖੋਗੇ ਸ਼ੋਅ ਤਾਂ ਉਦੋਂ ਤੁਹਾਨੂੰ ਸ਼ਾਇਦ ਡਿਟੇਲ ਦੇ ਵਿੱਚ ਇਹ ਚੀਜ਼ ਆਬਵੀਅਸ ਹੋ ਜੇ।
ਓਕੇ। ਹਾਂ।